ਕਪੂਰਥਲੇ ਦੀ ਟੀਮ ਦੇ ਵੱਲੋਂ ਪੈਂਦੀ ਹੋਈ ਰੇਡ। ਇਸ ਸਮੇਂ ਟਵਿੰਕਲ ਕਬੱਡੀ ਪਾ ਰਹੀ ਹੈ। ਲਓ ਨਜ਼ਾਰਾ, ਲਓ ਖੇਡ ਕਬੱਡੀ। ਸੰਤੂ ਨੰਗਲ ਦਾ ਕੱਪ ਪਹਿਲਾਂ ਵੀ ਸਿਰਾ ਹੋਇਆ, ਆ ਵੀ ਕਹਿੰਦੇ ਬੱਲੇ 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 ਬੱਲੇ, ਕੌਡੀ ਕੌਡੀ, ਮਾਰ ਦਿਓ ਤਾੜੀ।
ਫੇਰ ਬੱਚੀਆਂ, ਆਓ ਤਗੜਾ ਮੈਚ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਦੇਖਾਂਗੇ ਜੱਸੀ ਖੜ ਗਈ ਹੈ, ਸਾਹਮਣੇ ਡੱਕ ਲੈਣ ਦੀ ਗੱਲ ਕਰਦੀ ਹੈ ਮੇਰੇ ਵੀਰੋ। ਜੱਫਰਵਾਲ ਵਾਲੀ ਜੱਸੀ, ਗੁੱਟ ਫੜਿਆ, ਵੱਜੀ ਆ ਕੈਂਚੀ, ਆਓ ਤਾੜੀ ਜ਼ੋਰਦਾਰ, ਆਓ ਫੜਿਆ ਗੁੱਟ, ਕਹਿੰਦੀ ਹੁਣ ਭੂਆ ਸੁੱਟ। ਤਗੜਾ ਜੱਫਾ ਲੱਗਦਾ ਹੋਇਆ ਖੇਡ ਮੈਦਾਨ ਦੇ ਵਿੱਚ।
ਉਧਰਲੇ ਪਾਸੇ ਕਹਿੰਦੇ ਗੋਰੇ ਦਾ, ਭਿੰਦੇ ਦਾ, ਕੋਚ ਸਾਹਿਬ ਦਾ।
ਤੇ ਪਹਿਲੇ ਸੈਮੀਫਾਈਨਲ ਦੇ ਵਿੱਚੋਂ ਭਗਵਾਨਪੁਰ ਜੇਤੂ, ਦੋਵੇਂ ਟੀਮਾਂ 5 ਮਿੰਟ ਤੱਕ ਗਰਾਊਂਡ ਦੇ ਵਿੱਚ ਪੁੱਜ ਜਾਵਣ। ਇਹ ਨੋਟ ਕਰ ਲਿਓ ਪੜਾਚਾ ਜੀ ਤੇੜਾ, ਇਹ ਨੋਟ ਕਰ ਲਿਓ ਮੇਰੇ ਵੀਰ।
ਆਓ ਕਹਿੰਦੇ ਚੱਲਦਾ ਹੋਇਆ ਮੈਚ ਲੜਕੀਆਂ ਦਾ, ਬੱਲੇ ਬੱਲੇ, ਇੱਕ ਵਾਰੀ ਪੰਜਾਬ ਦੀਆਂ ਛੇ
ਕਰਦਾ ਅਮੜੀਏ, ਵੱਜਣ ਬਾਬਲ ਬੂਹੇ ਸੇਰੇ, ਆਵਣ ਖੁਸਰੇ ਲੈਣ ਵਧਾਈਆਂ, ਅੰਮੀਏ ਵਿਹੜੇ ਤੇਰੇ। ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ।
ਕਹਿੰਦੇ ਤਗੜਾ ਜੱਫਾ, ਸੁਮਨ ਦੀ ਰੇਡ, ਵੱਜਦਾ ਹੋਇਆ ਪੰਪ ਐਨ, ਕਹਿੰਦੇ ਬੱਲੇ ਬੱਲੇ ਬੱਲੇ, ਸਵਾਦ ਕਮਾਲ ਸਿਰਾ, ਐਂਡ ਹੋ ਗਿਆ ਮੇਰੇ ਵੀਰਿਓ, ਐਂਡ ਹੋ ਗਿਆ। ਉਧਰਲੇ ਪਾਸੇ ਸਾਡੀ ਕਬੱਡੀ ਦੇ ਮਹਾਨ ਬੁਲਾਰੇ ਅਮਰੀਕ ਖੋਸਾ ਕੋਟਲਾ ਦਾ ਮਾਣ ਹੈ ਜਿਹੜਾ ਮੇਜਰ ਸਿੰਘ ਜੀ ਬਰਾੜ, ਉਹਨਾਂ ਵੱਲੋਂ ਕਹਿੰਦੇ ਜਿਹੜੀ ਗੱਡੀ ਕਵੇਗਾ ਉਹਦੇ ਨਾਲ ਕੀਤਾ ਜਾਵੇਗਾ। ਲੈ ਵੀ ਮੁਬਾਰਕਾਂ ਅਮਰੀਕ ਬਾਈ, ਪਰਮਾਤਮਾ ਹੋਰ ਤਰੱਕੀਆਂ ਬਖਸ਼ੇ। ਲਓ ਇਧਰਲੇ ਪਾਸੇ ਨਾਨਕੀ ਦੀ ਰੇਡ, ਇੱਕ ਪਾਸੇ ਲੁਧਿਆਣਾ, ਦੂਜੇ ਪਾਸੇ ਕਪੂਰਥਲਾ ਦੀ ਟੀਮ। ਇਸ ਸਮੇਂ ਖਿਡਾਰਨ ਪੁਆਇੰਟ ਜੋੜਦੀ ਹੋਈ ਕਪੂਰਥਲਾ ਦੀ ਟੀਮ ਦੇ ਲਈ। ਸਾਹਮਣੇ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਕਹਿੰਦੇ ਲੁਧਿਆਣੇ ਵੱਲੋਂ ਪੈਂਦੀ ਹੋਈ ਕਬੱਡੀ ਹੈ। ਲਓ ਸਾਹਮਣੇ ਜੱਫਾ ਕਿਹੜੀ ਖਿਡਾਰਨ ਲਾਵੇਗੀ, ਇਹ ਕਹਿੰਦੇ ਸਮੇਂ ਦੀ ਗੱਲ, ਸਮੇਂ ਦੀ ਬਾਤ। ਲਓ ਇਧਰਲੇ ਪਾਸੇ ਬੱਲੇ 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 ਬੱਲੇ, ਕੌਡੀ ਕੌਡੀ ਕੌਡੀ। ਸਾਡੇ ਰਾਮ ਸਿੰਘ ਜੀ ਗਰਵਾਲੀ ਸਾਹਿਬ ਕੀ ਫੈਸਲੇ ਕਰਨਗੇ ਕਿ ਪੁਆਇੰਟ ਜਾਫੀ ਦੇ ਹਿੱਸੇ ਹੈ। ਲਓ ਜਦੋਂ ਮੈਚ ਸਮਾਪਤ ਹੋਵੇਗਾ ਸ਼ੇਰੇ ਵੀਰ, ਉਸੇ ਵੇਲੇ ਹੀ ਆਪਾਂ ਕਰਾਂਗੇ।
ਮੈਚ ਸਮਾਪਤ।
ਲਓ ਇਧਰਲੇ ਪਾਸੇ ਕਹਿੰਦੇ ਬੱਲੇ ਬੱਲੇ ਹੁੰਦੀ ਹੋਈ ਚੱਲਦੀ ਕਬੱਡੀ। ਅੱਜ ਕਹਿੰਦੇ ਸੰਤੂ ਨੰਗਲ ਦੇ ਵਿੱਚ ਉਹ ਹੋ ਗਿਆ ਜਿਹਨੂੰ ਲੋਕੀ ਸਿਰਾ ਕਹਿੰਦੇ ਆ, ਪਰ ਫਾਈਨਲ ਵੀ ਕਹਿੰਦੇ ਸਿਰੇ ਦਾ ਖੇਡਿਆ ਜਾਵੇਗਾ। ਲਓ ਫੜਿਆ ਗਿੱਟਾ, ਵੱਜਦਾ ਪੰਪ, ਲੱਗਦਾ ਜੱਫਾ, ਤਾੜੀ ਮਾਰ ਦਿਓ ਮੇਰੇ ਦਰਸ਼ਕ ਵੀਰਿਓ।
ਉਧਰ ਵੱਡਾ ਮੈਚ ਤਗੜਾ।
ਕਪੂਰਥਲੇ ਦੀ ਟੀਮ ਦੇ ਵੱਲੋਂ ਪੈਂਦੀ ਹੋਈ ਰੇਡ। ਇਸ ਸਮੇਂ ਟਵਿੰਕਲ ਕਬੱਡੀ ਪਾ ਰਹੀ ਹੈ। ਲਓ ਨਜ਼ਾਰਾ, ਲਓ ਖੇਡ ਕਬੱਡੀ। ਸੰਤੂ ਨੰਗਲ ਦਾ ਕੱਪ ਪਹਿਲਾਂ ਵੀ ਸਿਰਾ ਹੋਇਆ, ਆ ਵੀ ਕਹਿੰਦੇ ਬੱਲੇ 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 ਬੱਲੇ, ਕੌਡੀ ਕੌਡੀ, ਮਾਰ ਦਿਓ ਤਾੜੀ।
ਫੇਰ ਬੱਚੀਆਂ। ਆਓ ਤਗੜਾ ਮੈਚ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਦੇਖਾਂਗੇ ਜੱਸੀ ਖੜ ਗਈ ਹੈ, ਸਾਹਮਣੇ ਡੱਕ ਲੈਣ ਦੀ ਗੱਲ ਕਰਦੀ ਹੈ ਮੇਰੇ ਵੀਰੋ ਜੱਫਰਵਾਲ ਵਾਲੀ ਜੱਸੀ। ਗੁੱਟ ਫੜਿਆ, ਵੱਜੀ ਆ ਕੈਂਚੀ, ਆਓ ਤਾੜੀ ਉਧਰ, ਆਓ ਫੜਿਆ ਗੁੱਟ, ਕਹਿੰਦੀ ਹੁਣ ਭੂਆ ਸੁੱਟ। ਤਗੜਾ ਜੱਫਾ ਲੱਗਦਾ ਹੋਇਆ ਖੇਡ ਮੈਦਾਨ ਦੇ ਵਿੱਚ।
ਉਧਰਲੇ ਪਾਸੇ ਕਹਿੰਦੇ ਗੋਰੇ ਦਾ, ਭਿੰਦੇ ਦਾ, ਕੋਚ ਸਾਹਿਬ ਦਾ।
ਤੇ ਪਹਿਲੇ ਸੈਮੀਫਾਈਨਲ ਦੇ ਵਿੱਚੋਂ ਭਗਵਾਨਪੁਰ ਜੇਤੂ, ਦੋਵੇਂ ਟੀਮਾਂ 5 ਮਿੰਟ ਤੱਕ ਗਰਾਊਂਡ ਦੇ ਵਿੱਚ ਪੁੱਜ ਜਾਵਣ। ਇਹ ਨੋਟ ਕਰ ਲਿਓ ਪੜਾਚਾ ਜੀ ਤੇੜਾ, ਇਹ ਨੋਟ ਕਰ ਲਿਓ ਮੇਰੇ ਵੀਰ।
ਆਹ ਕਹਿੰਦੇ ਚੱਲਦਾ ਹੋਇਆ ਮੈਚ ਲੜਕੀਆਂ ਦਾ, ਬੱਲੇ ਬੱਲੇ, ਇੱਕ ਵਾਰੀ ਪੰਜਾਬ ਦੀਆਂ ਛੇ
ਕਰਦਾ ਅਮੜੀਏ, ਵੱਜਣ ਬਾਬਲ ਬੂਹੇ ਸੇਰੇ, ਆਵਣ ਖੁਸਰੇ ਲੈਣ ਵਧਾਈਆਂ, ਅੰਮੀਏ ਵਿਹੜੇ ਤੇਰੇ। ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ।
ਕਹਿੰਦੇ ਤਗੜਾ ਜੱਫਾ, ਸੁਮਨ ਦੀ ਰੇਡ, ਵੱਜਦਾ ਹੋਇਆ ਪੰਪ, ਐਨ ਕਹਿੰਦੇ ਬੱਲੇ ਬੱਲੇ ਬੱਲੇ, ਸਵਾਦ ਕਮਾਲ ਸਿਰਾ। ਐਂਡ ਹੋ ਗਿਆ ਮੇਰੇ ਵੀਰਿਓ, ਐਂਡ ਹੋ ਗਿਆ। ਉਧਰਲੇ ਪਾਸੇ ਸਾਡੀ ਕਬੱਡੀ ਦੇ ਮਹਾਨ ਬੁਲਾਰੇ ਅਮਰੀਕ ਖੋਸਾ ਕੋਟਲਾ ਦਾ ਮਾਣ ਹੈ ਜਿਹੜਾ ਮੇਜਰ ਸਿੰਘ ਜੀ ਬਰਾੜ, ਉਹਨਾਂ ਵੱਲੋਂ ਕਹਿੰਦੇ ਜਿਹੜੀ ਗੱਡੀ ਕਹੇਗਾ ਉਹਦੇ ਨਾਲ ਕੀਤਾ ਜਾਵੇਗਾ। ਲੈ ਵੀ ਮੁਬਾਰਕਾਂ ਅਮਰੀਕ ਬਾਈ, ਪਰਮਾਤਮਾ ਹੋਰ ਤਰੱਕੀਆਂ ਬਖਸ਼ੇ। ਲਓ ਇਧਰਲੇ ਪਾਸੇ ਨਾਨਕੀ ਦੀ ਰੇਡ, ਇੱਕ ਪਾਸੇ ਲੁਧਿਆਣਾ, ਦੂਜੇ ਪਾਸੇ ਕਪੂਰਥਲਾ ਦੀ ਟੀਮ। ਇਸ ਸਮੇਂ ਖਿਡਾਰਨ ਪੁਆਇੰਟ ਜੋੜਦੀ ਹੋਈ ਕਪੂਰਥਲਾ ਦੀ ਟੀਮ ਦੇ ਲਈ। ਸਾਹਮਣੇ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਕਹਿੰਦੇ ਲੁਧਿਆਣੇ ਵੱਲੋਂ ਪੈਂਦੀ ਹੋਈ ਕਬੱਡੀ ਹੈ। ਲਓ ਸਾਹਮਣੇ ਜੱਫਾ ਕਿਹੜੀ ਖਿਡਾਰਨ ਲਾਵੇਗੀ, ਇਹ ਕਹਿੰਦੇ ਸਮੇਂ ਦੀ ਗੱਲ, ਸਮੇਂ ਦੀ ਬਾਤ। ਲਓ ਇਧਰਲੇ ਪਾਸੇ ਬੱਲੇ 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 ਬੱਲੇ, ਕੌਡੀ ਕੌਡੀ ਕੌਡੀ। ਸਾਡੇ ਰਾਮ ਸਿੰਘ ਜੀ ਗਰਵਾਲੀ ਸਾਹਿਬ ਕੀ ਫੈਸਲੇ ਕਰਨਗੇ ਕਿ ਪੁਆਇੰਟ ਜਾਫੀ ਦੇ ਹਿੱਸੇ ਹੈ। ਲਓ ਜਦੋਂ ਮੈਚ ਸਮਾਪਤ ਹੋਵੇਗਾ ਸ਼ੇਰੇ ਵੀਰ, ਉਸੇ ਵੇਲੇ ਹੀ ਆਪਾਂ ਕਰਾਂਗੇ।
ਮੈਚ ਸਮਾਪਤ।
ਲਓ ਇਧਰਲੇ ਪਾਸੇ ਕਹਿੰਦੇ ਬੱਲੇ ਬੱਲੇ ਹੁੰਦੀ ਹੋਈ ਚੱਲਦੀ ਕਬੱਡੀ। ਅੱਜ ਕਹਿੰਦੇ ਸੰਤੂ ਨੰਗਲ ਦੇ ਵਿੱਚ ਉਹ ਹੋ ਗਿਆ ਜਿਹਨੂੰ ਲੋਕੀ ਸਿਰਾ ਕਹਿੰਦੇ ਆ, ਪਰ ਫਾਈਨਲ ਵੀ ਕਹਿੰਦੇ।
ਸਿਰੇ ਦਾ ਖੇਡਿਆ ਜਾਵੇਗਾ। ਲਓ ਫੜਿਆ ਗਿੱਟਾ, ਵੱਜਦਾ ਪੰਪ, ਲੱਗਦਾ ਜੱਫਾ। ਕਪੂਰਥਲੇ ਦੀ ਟੀਮ ਦੇ ਵੱਲੋਂ ਪੈਂਦੀ ਹੋਈ ਰੇਡ। ਇਸ ਸਮੇਂ ਟਵਿੰਕਲ ਕਬੱਡੀ ਪਾ ਰਹੀ ਹੈ। ਲਓ ਨਜ਼ਾਰਾ, ਲਓ ਖੇਡ ਕਬੱਡੀ। ਸੰਤੂ ਨੰਗਲ ਦਾ ਕੱਪ ਪਹਿਲਾਂ ਵੀ ਸਿਰਾ ਹੋਇਆ, ਆ ਵੀ ਕਹਿੰਦੇ ਬੱਲੇ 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 ਬੱਲੇ, ਕੌਡੀ ਕੌਡੀ, ਮਾਰ ਦਿਓ ਤਾੜੀ।
ਫੇਰ ਬੱਚੀਆਂ। ਆਓ ਤਗੜਾ ਮੈਚ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਦੇਖਾਂਗੇ ਜੱਸੀ ਖੜ ਗਈ ਹੈ, ਸਾਹਮਣੇ ਡੱਕ ਲੈਣ ਦੀ ਗੱਲ ਕਰਦੀ ਹੈ ਮੇਰੇ ਵੀਰੋ ਜੱਫਰਵਾਲ ਵਾਲੀ ਜੱਸੀ। ਗੁੱਟ ਫੜਿਆ, ਵੱਜੀ ਆ ਕੈਂਚੀ, ਆਓ ਤਾੜੀ ਜ਼ੋਰਦਾਰ, ਆਓ ਫੜਿਆ ਗੁੱਟ, ਕਹਿੰਦੀ ਹੁਣ ਭੂਆ ਸੁੱਟ। ਤਗੜਾ ਜੱਫਾ ਲੱਗਦਾ ਹੋਇਆ ਖੇਡ ਮੈਦਾਨ ਦੇ ਵਿੱਚ।
ਉਧਰਲੇ ਪਾਸੇ ਕਹਿੰਦੇ ਗੋਰੇ ਦਾ, ਭਿੰਦੇ ਦਾ, ਕੋਚ ਸਾਹਿਬ ਦਾ।
ਤੇ ਪਹਿਲੇ ਸੈਮੀਫਾਈਨਲ ਦੇ ਵਿੱਚੋਂ ਭਗਵਾਨਪੁਰ ਜੇਤੂ, ਦੋਵੇਂ ਟੀਮਾਂ 5 ਮਿੰਟ ਤੱਕ ਗਰਾਊਂਡ ਦੇ ਵਿੱਚ ਪੁੱਜ ਜਾਵਣ। ਇਹ ਨੋਟ ਕਰ ਲਿਓ ਪੜਾਚਾ ਜੀ ਤੇੜਾ, ਇਹ ਨੋਟ ਕਰ ਲਿਓ ਮੇਰੇ ਵੀਰ।
ਆਓ ਕਹਿੰਦੇ ਚੱਲਦਾ ਹੋਇਆ ਮੈਚ ਲੜਕੀਆਂ ਦਾ, ਬੱਲੇ ਬੱਲੇ, ਇੱਕ ਵਾਰੀ ਪੰਜਾਬ ਦੀਆਂ ਛੇ
ਕਰਦਾ ਆ ਮੜੀਏ, ਵੱਜਣ ਬਾਬਲ ਬੂਹੇ ਸੇਰੇ, ਆਵਣ ਖੁਸਰੇ ਲੈਣ ਵਧਾਈਆਂ, ਅੰਮੀਏ ਵਿਹੜੇ ਤੇਰੇ। ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨਹੀਂ।
ਓ ਕਹਿੰਦੇ ਤਗੜਾ ਜੱਫਾ, ਸੁਮਨ ਦੀ ਰੇਡ, ਵੱਜਦਾ ਹੋਇਆ ਪੰਪ, ਐਨ ਕਹਿੰਦੇ ਬੱਲੇ ਬੱਲੇ ਬੱਲੇ, ਸਵਾਦ ਕਮਾਲ ਸਿਰਾ। ਐਂਡ ਹੋ ਗਿਆ ਮੇਰੇ ਵੀਰਿਓ, ਐਂਡ ਹੋ ਗਿਆ। ਉਧਰਲੇ ਪਾਸੇ ਸਾਡੀ ਕਬੱਡੀ ਦੇ ਮਹਾਨ ਬੁਲਾਰੇ ਅਮਰੀਕ ਖੋਸਾ ਕੋਟਲਾ ਦਾ ਮਾਣ ਹੈ ਜਿਹੜਾ ਮੇਜਰ ਸਿੰਘ ਜੀ ਬਰਾੜ, ਉਹਨਾਂ ਵੱਲੋਂ ਕਹਿੰਦੇ ਜਿਹੜੀ ਗੱਡੀ ਕਵੇਗਾ ਉਹਦੇ ਨਾਲ ਕੀਤਾ ਜਾਵੇਗਾ। ਲੈ ਵੀ ਮੁਬਾਰਕਾਂ ਅਮਰੀਕ ਬਾਈ, ਪਰਮਾਤਮਾ ਹੋਰ ਤਰੱਕੀਆਂ ਬਖਸ਼ੇ। ਲਓ ਇਧਰਲੇ ਪਾਸੇ ਨਾਨਕੀ ਦੀ ਰੇਡ, ਇੱਕ ਪਾਸੇ ਲੁਧਿਆਣਾ, ਦੂਜੇ ਪਾਸੇ ਕਪੂਰਥਲਾ ਦੀ ਟੀਮ। ਇਸ ਸਮੇਂ ਖਿਡਾਰਨ ਪੁਆਇੰਟ ਜੋੜਦੀ ਹੋਈ ਕਪੂਰਥਲਾ ਦੀ ਟੀਮ ਦੇ ਲਈ। ਸਾਹਮਣੇ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਕਹਿੰਦੇ ਲੁਧਿਆਣੇ ਵੱਲੋਂ ਪੈਂਦੀ ਹੋਈ ਕਬੱਡੀ ਹੈ। ਲਓ ਸਾਹਮਣੇ ਜੱਫਾ ਕਿਹੜੀ ਖਿਡਾਰਨ ਲਾਵੇਗੀ, ਇਹ ਕਹਿੰਦੇ ਸਮੇਂ ਦੀ ਗੱਲ, ਸਮੇਂ ਦੀ ਬਾਤ। ਲਓ ਇਧਰਲੇ ਪਾਸੇ ਬੱਲੇ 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 ਬੱਲੇ, ਕੌਡੀ ਕੌਡੀ ਕੌਡੀ। ਸਾਡੇ ਰਾਮ ਸਿੰਘ ਜੀ ਗਰਵਾਲੀ ਸਾਹਿਬ ਕੀ ਫੈਸਲੇ ਕਰਨਗੇ ਕਿ ਪੁਆਇੰਟ ਜਾਫੀ ਦੇ ਹਿੱਸੇ ਹੈ। ਲਓ ਜਦੋਂ ਮੈਚ ਸਮਾਪਤ ਹੋਵੇਗਾ ਸ਼ੇਰੇ ਵੀਰ, ਉਸੇ ਵੇਲੇ ਹੀ ਆਪਾਂ ਕਰਾਂਗੇ।
ਮੈਚ ਸਮਾਪਤ।
ਲਓ ਇਧਰਲੇ ਪਾਸੇ ਕਹਿੰਦੇ ਬੱਲੇ ਬੱਲੇ ਹੁੰਦੀ ਹੋਈ ਚੱਲਦੀ ਕਬੱਡੀ। ਅੱਜ ਕਹਿੰਦੇ ਸੰਤੂ ਨੰਗਲ ਦੇ ਵਿੱਚ ਉਹ ਹੋ ਗਿਆ ਜਿਹਨੂੰ ਲੋਕੀ ਸਿਰਾ ਕਹਿੰਦੇ ਆ, ਪਰ ਫਾਈਨਲ ਵੀ ਕਹਿੰਦੇ ਸਿਰੇ ਦਾ ਖੇਡਿਆ ਜਾਵੇਗਾ। ਲਓ ਫੜਿਆ ਗਿੱਟਾ, ਵੱਜਦਾ ਪੰਪ, ਲੱਗਦਾ ਜੱਫਾ। ਤਾੜੀ ਮਾਰ ਦਿਓ ਮੇਰੇ ਦਰਸ਼ਕ ਵੀਰਿਓ।
ਉਧਰ ਵੱਡਾ ਮੈਚ ਤਗੜਾ।
ਕਪੂਰਥਲੇ ਦੀ ਟੀਮ ਦੇ ਵੱਲੋਂ ਪੈਂਦੀ ਹੋਈ ਰੇਡ। ਇਸ ਸਮੇਂ ਟਵਿੰਕਲ ਕਬੱਡੀ ਪਾ ਰਹੀ ਹੈ। ਲਓ ਨਜ਼ਾਰਾ, ਲਓ ਖੇਡ ਕਬੱਡੀ। ਸੰਤੂ ਨੰਗਲ ਦਾ ਕੱਪ ਪਹਿਲਾਂ ਵੀ ਸਿਰਾ ਹੋਇਆ, ਆ ਵੀ ਕਹਿੰਦੇ ਬੱਲੇ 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 ਬੱਲੇ, ਕੌਡੀ ਕੌਡੀ, ਮਾਰ ਦਿਓ ਤਾੜੀ।
ਫੇਰ ਬੱਚੀਆਂ। ਆਓ ਤਗੜਾ ਮੈਚ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਦੇਖਾਂਗੇ ਜੱਸੀ ਖੜ ਗਈ ਹੈ, ਸਾਹਮਣੇ ਡੱਕ ਲੈਣ ਦੀ ਗੱਲ ਕਰਦੀ ਹੈ ਮੇਰੇ ਵੀਰੋ ਜੱਫਰਵਾਲ ਵਾਲੀ ਜੱਸੀ। ਗੁੱਟ ਫੜਿਆ, ਵੱਜੀ ਆ ਕੈਂਚੀ, ਆਓ ਤਾੜੀ ਜ਼ੋਰਦਾਰ, ਆਓ ਫੜਿਆ ਗੁੱਟ, ਕਹਿੰਦੀ ਹੁਣ।